ਤਾਂ ਫੋਰਟਿਸ ਹਸਪੀਟਲ ਤੋਂ ਇਸ ਵੇਲੇ ambulance ਦੇ ਰਾਹੀਂ rajvir jawanda ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਲਿਆਂਦਾ ਜਾ ਰਿਹਾ ਹੈ। rajvir jawanda ਦੀ ਮ੍ਰਿਤਕ ਦੇਹ ਨੂੰ ambulance ਦੇ ਰਾਹੀਂ ਉਹਨਾਂ ਦੇ ਘਰ ਲਿਜਾਇਆ ਜਾ ਰਿਹਾ ਹੈ। ਮੋਹਾਲੀ ਵਾਲੀ ਰਿਹਾਇਸ਼ ਤੇ ਲਿਜਾਇਆ ਜਾ ਰਿਹਾ ਹੈ rajvir jawanda ਦੀ ਮ੍ਰਿਤਕ ਦੇਹ ਨੂੰ। ਅਤੇ ਇਸ ਵੇਲੇ ਮੇਰੇ ਸਹਿਯੋਗੀ ਮਨੋਜ ਰਾਠੀ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿਉਂਕਿ ਬਹੁਤ ਦੁਖਦਾਈ ਇਹ ਖਬਰ, ਮੰਦਭਾਗੀ ਖਬਰ, ਬੇਵਕਤੀ ਮੌਤ rajvir jawanda ਦੀ ਅਤੇ ਹਰ ਅੱਖ ਨਮ, ਹਰ ਦਿਲ ਰੋ ਰਿਹਾ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਹੁਣ ਘਰ ਲਿਆਂਦਾ ਜਾ ਰਿਹਾ ਹੈ। ਤੇ ਘਰ ਦੇ ਵਿੱਚ ਜਿਹੜੇ ਪਰਿਵਾਰਿਕ ਮੈਂਬਰ ਮੌਜੂਦ ਨੇ, ਜਿਹੜੇ ਉਹਨਾਂ ਦੇ ਸਕੇ ਸੰਬੰਧੀ ਮੌਜੂਦ ਨੇ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਸਾਥੀ ਕਲਾਕਾਰ, ਇਸ ਵੇਲੇ ਉੱਥੇ ਪਹਿਲਾਂ ਲਿਜਾਇਆ ਜਾਣਾ ਹੈ, ਜਿਸ ਤੋਂ ਬਾਅਦ ਕੱਲ੍ਹ ਨੂੰ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਣਾ ਹੈ rajvir jawanda ਦਾ, ਜਿੱਥੇ ਜਨਮ ਹੋਇਆ। ਤਾਂ ਨਪਿੰਦਰ ਸਿੰਘ ਬਰਾੜ ਲਗਾਤਾਰ ਲਾਈਵ ਜੁੜੇ ਹੋਏ ਨੇ। ਨਪਿੰਦਰ, ਇਸ ਵੇਲੇ ਮ੍ਰਿਤਕ ਦੇਹ ਨੂੰ ਉਹਨਾਂ ਦੇ ਰਿਹਾਇਸ਼ ਤੇ ਲਿਆਂਦਾ ਜਾ ਰਿਹਾ ਹੈ?
ਬਿਲਕੁਲ, ਉਹਨਾਂ ਦੇ ਘਰ ਲਿਜਾਇਆ ਜਾ ਰਿਹਾ ਜੀ, ਜਿਹੜੀ ਮੋਹਾਲੀ ਵਾਲੀ ਰਿਹਾਇਸ਼ ਹੈ। ਤਾਂ ਬੇਹੱਦ ਪਰਿਵਾਰ ਦੇ ਲਈ ਮੰਦਭਾਗੀ ਘੜੀ ਕਿ ਘਰ ਤੋਂ ਹੱਸਦਾ ਖੇਡਦਾ ਰਾਜਵੀਰ ਆਪਦੀ ਮੋਟਰਸਾਈਕਲ ਤੇ ਨਿਕਲਿਆ ਸੀ ਔਰ ਉਸ ਵੇਲੇ ਕਿੰਨਾ ਹਾਲਾਤਾਂ ਦੇ ਵਿੱਚ ਸੀ, ਕਿੰਨੀ ਚਿਹਰੇ ਤੇ ਖੁਸ਼ੀ ਸੀ, ਪਰ ਅੱਜ ਇੱਕ ਡੈੱਡ ਬੋਡੀ ਦੇ ਰੂਪ ਦੇ ਵਿੱਚ, ਇੱਕ ਮ੍ਰਿਤਕ ਸਰੀਰ ਦੇ ਰੂਪ ਦੇ ਵਿੱਚ ਇੱਕ ambulance ਦੇ ਰਾਹੀਂ ਪਹੁੰਚ ਰਿਹਾ ਔਰ ਪਹਿਲਾਂ ਘਰੇ ਪਰਿਵਾਰ ਉਸ ਨੂੰ ਮਿਲੇਗਾ। ਇਸ ਕਰਕੇ ਪਹਿਲਾਂ ਮੋਹਾਲੀ ਵਾਲੇ ਘਰ ਲਿਜਾਇਆ ਜਾ ਰਿਹਾ ਤਾਂ ਕਿ ਪਰਿਵਾਰ, ਬੱਚੇ ਉਸ ਨੂੰ ਮਿਲ ਸਕਣ, ਕਿਉਂਕਿ ਹਸਪਤਾਲ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਸੀ ਸਭ ਨੂੰ ਪਤਾ ਹੈ ਕਿ ਉਹ ਵੈਂਟੀਲੇਟਰ ਦੇ ਸਹਾਰੇ ਸੀ, ਕਿਸੇ ਨੂੰ ਕੋਲੇ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਥੋੜ੍ਹਾ ਬਹੁਤ ਪਰਿਵਾਰ ਜ਼ਰੂਰ ਮਿਲਦਾ ਸੀ, ਪਰ ਹੁਣ ਉਸ ਨੂੰ ਘਰੇ ਲਿਜਾਇਆ ਜਾ ਰਿਹਾ ਹੈ ਕਿ ਪਰਿਵਾਰ ਆਖਰੀ ਵਾਰ ਰਾਜਵੀਰ ਨੂੰ ਮਿਲ ਸਕੇ, ਉਹਨਾਂ ਦੇ ਚਾਹਣ ਵਾਲੇ ਸਨੇਹੀ ਉਹਨਾਂ ਨੂੰ ਮਿਲ ਸਕਣ। ਹਾਲਾਂਕਿ ਇੱਥੇ ਘਰੇ ਵੀ ਜ਼ਿਆਦਾ ਦੇਰ ਨਹੀਂ ਰੱਖਿਆ ਜਾਏਗਾ, ਮਹਿਜ਼ ਅੱਧਾ ਕੁ ਘੰਟਾ ਦੱਸਿਆ ਜਾ ਰਿਹਾ ਹੈ ਕਿ ਇੱਥੇ ਘਰੇ ਰੁਕਣਗੇ ਔਰ ਉਸ ਤੋਂ ਬਾਅਦ ਰਾਜਵੀਰ ਨੂੰ ਕਿਉਂਕਿ ਲੈ ਕੇ ਜਾਣਾ ਹੈ, ਪੰਚਕੂਲਾ ਲੈ ਕੇ ਜਾਣਾ ਹੈ ਔਰ ਪੰਚਕੂਲਾ।
ਤਾਂ ਹੁਣ ਫੋਰਟਿਸ ਹਸਪੀਟਲ ਤੋਂ ਮ੍ਰਿਤਕ ਦੇਹ ਨੂੰ ਉਹਨਾਂ ਦੇ ਸੈਕਟਰ 71 ਸਥਿਤ ਘਰ ਲਿਆਂਦਾ ਜਾ ਰਿਹਾ, ਜਿਸ ਤੋਂ ਬਾਅਦ ਕੱਲ੍ਹ ਨੂੰ ਉਹਨਾਂ ਦਾ ਜੱਦੀ ਪਿੰਡ ਪੋਨਾ ਦੇ ਵਿੱਚ ਕਰੀਬ 12 ਵਜੇ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਕੱਲ੍ਹ ਸਵੇਰੇ 11 ਵਜੇ ਜੱਦੀ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਵੇਗਾ। ਕੱਲ੍ਹ 11 ਵਜੇ ਜੱਦੀ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਹੋਏਗਾ rajvir jawanda ਦਾ। ਇਸ ਤੋਂ ਪਹਿਲਾਂ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਸੈਕਟਰ 71 ਸਥਿਤ ਘਰ ਲਿਜਾਇਆ ਜਾ ਰਿਹਾ ਹੈ। ਨਪਿੰਦਰ।
ਉਹਨਾਂ ਦੇ ਸੈਕਟਰ 71 ਵਾਲੇ ਘਰ ਲਿਜਾਇਆ ਜਾ ਰਿਹਾ ਔਰ ਸ਼ਾਇਦ ਸਭ ਤੋਂ ਦੁਖਦਾਈ ਪਲ ਜਦੋਂ ਕੋਈ ਅਜਿਹਾ ਸਤਾਰਾ, ਜਦੋਂ ਇੱਕ ਐਸਾ ਨੌਜਵਾਨ ਆਪਣੇ ਘਰ ਇਹਨਾਂ ਹਾਲਾਤਾਂ ਦੇ ਵਿੱਚ ਲਿਜਾਇਆ ਜਾਂਦਾ, ਤਾਂ ਸ਼ਾਇਦ ਉਸ ਤੋਂ ਵੱਧ ਦੁਖਦਾਈ ਸਮਾਂ ਹੋਰ ਨਹੀਂ ਹੋ ਸਕਦਾ। ਰਾਜਵੀਰ ਨੂੰ ਪਹਿਲਾਂ ਹੁਣ ਮੁਹਾਲੀ ਵਾਲੇ ਘਰ ਲਿਜਾਇਆ ਜਾ ਰਿਹਾ, ਉੱਥੋਂ ਉਸ ਨੂੰ ਪੰਚਕੂਲਾ ਲਿਜਾਇਆ ਜਾਣਾ। ਹਾਲਾਂਕਿ ਪੰਚਕੂਲਾ ਲਿਜਾਇਆ ਜਾਣਾ ਇਹ ਤਾਂ ਤੈਅ ਆ, ਕਿਉਂਕਿ ਫਾਰਮੈਲਿਟੀਜ਼ ਬਹੁਤ ਜ਼ਰੂਰੀ ਨੇ, ਕਾਨੂੰਨੀ ਜਿਹੜੀਆਂ ਅੜਚਨਾਂ ਨੇ ਉਹਨਾਂ ਨੂੰ ਦੂਰ ਕਰਨਾ ਪੈਂਦਾ, ਕਾਨੂੰਨੀ ਰੂਪ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਕਰਨਾ ਲਾਜ਼ਮੀ ਹੈ। ਔਰ ਉਹ ਪਰ ਪੋਸਟਮਾਰਟਮ ਨੂੰ ਲੈ ਕੇ ਪਰਿਵਾਰ ਹਜੇ ਸਹਿਮਤੀ ਨਹੀਂ ਸੀ ਦੇ ਰਿਹਾ ਕਿ ਪੰਚਕੂਲਾ ਲਿਜਾਣ ਦੇ ਲਈ ਬੇਸ਼ੱਕ ਸਹਿਮਤੀ ਬਣ ਗਈ ਸੀ, ਪਰ ਪਰਿਵਾਰ ਚਾਹੁੰਦਾ ਸੀ ਕਿ ਪੋਸਟਮਾਰਟਮ ਰਾਜਵੀਰ ਦਾ ਨਾ ਕੀਤਾ ਜਾਵੇ, ਕਿਉਂਕਿ ਕੋਈ ਵੀ ਪਰਿਵਾਰ ਹਮੇਸ਼ਾ ਹੁੰਦਾ ਹੈ ਕਿ ਬੇਸ਼ੱਕ ਉਹ ਜਾ ਚੁੱਕਿਆ ਪਰ ਉਸਦੇ ਸਰੀਰ ਤੇ ਕੋਈ ਹੋਰ ਕਸ਼ਟ ਨਾ ਆਵੇ, ਇਹ ਸਾਡੀਆਂ ਭਾਵਨਾਵਾਂ ਹੁੰਦੀਆਂ ਨੇ। ਤਾਂ ਅਜਿਹੇ ਦੇ ਵਿੱਚ ਪੰਚਕੂਲਾ ਲਿਜਾਣਾ ਪੈਣਾ, ਕਿਉਂਕਿ ਐਕਸੀਡੈਂਟ ਹਰਿਆਣੇ ਦੇ ਵਿੱਚ ਹੋਇਆ, ਪੰਚਕੂਲਾ ਦਾ ਸਿਵਲ ਹਸਪਤਾਲ ਆ ਜਿਹੜਾ ਉਹ ਪੈਂਦਾ, ਉੱਥੇ ਹੀ ਪੋਸਟਮਾਰਟਮ ਹੋਣਾ। ਤਾਂ ਪੋਸਟਮਾਰਟਮ ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਜਦੋਂ ਪਰਿਵਾਰ ਜ਼ਿਆਦਾ ਸਹਿਮਤੀ ਨਾ ਦੇਵੇ ਤਾਂ ਥੋੜ੍ਹੀ ਬਹੁਤੀ ਫਾਰਮੈਲਿਟੀ ਕਰਕੇ ਜਿਹੜਾ ਹੈਗਾ ਨਿਭਾ ਦਿੱਤਾ ਜਾਂਦਾ ਕਾਨੂੰਨੀ ਰੂਪ ਦੇ ਵਿੱਚ। ਤਾਂ ਉਹ ਕੋਸ਼ਿਸ਼ ਹੈ ਜਿਹੜੀ ਉਹ ਦੇਖਦੇ ਹਾਂ ਜੀ ਕਿ ਪਰਿਵਾਰ ਪੋਸਟਮਾਰਟਮ ਦੇ ਲਈ ਮੰਨਦਾ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਜਿਹੜੀ ਹੈ ਪ੍ਰਕਿਰਿਆ ਹੁੰਦੀ ਹੈ, ਪਰ ਉੱਥੇ ਲਿਜਾਣਾ ਬਹੁਤ ਜ਼ਰੂਰੀ ਹੈ ਔਰ ਉਸ ਤੋਂ ਬਾਅਦ ਪਿੰਡ ਲਿਜਾਇਆ ਜਾਵੇਗਾ ਜਿੱਥੇ ਕੱਲ੍ਹ ਰਾਜਵੀਰ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਣਾ ਹੈ ਜੀ।
ਦੇ ਰਹੋ। ਦੂਜੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ rajvir jawanda ਦੀ ਰਿਹਾਇਸ਼ ਮੋਹਾਲੀ ਹੈ, ਜਿੱਥੇ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਬਿਲਕੁਲ ਥੋੜੀ ਹੀ ਦੇਰ ਦੇ ਵਿੱਚ ਜਾਂ ਕੁਝ ਮਿੰਟਾਂ ਦੇ ਵਿੱਚ ਹੀ rajvir jawanda ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਪਹੁੰਚੇਗੀ, ਪਰ ਇਹ ਬਹੁਤ ਮੁਸ਼ਕਿਲ ਸਮਾਂ, ਬਹੁਤ ਔਖੀ ਘੜੀ। ਤਾਂ ambulance ਪਹੁੰਚ ਚੁੱਕੀ ਹੈ rajvir jawanda ਦੀ ਮ੍ਰਿਤਕ ਦੇਹ ਨੂੰ ਲੈ ਕੇ ਉਹਨਾਂ ਦੇ ਘਰ।
ਪਹੁੰਚ ਕੇ ਘਰੇ ਉਹ ਇੱਥੇ ਕਿਤੇ ਘਰ ਹੈ,
ਉਮੇਸ਼ ਸ਼ਰਮਾ ਜੁੜੇ ਹੋਏ ਨੇ। Umesh, over to you.
ਦੇ ਨੂੰ ਲੈ ਕੇ ambulance ਪਹੁੰਚੀ ਹੈ ਔਰ ਤੁਸੀਂ ਦੇਖੋ ਕਿ ਫੋਰਟਿਸ ਦੀ ambulance ਜਿਹੜੀ ਹੈਗੀ ਹੈ ਉਹ ਇੱਥੇ rajvir jawanda ਦੀ ਪਾਰਥਿਵ ਦੇਹ ਨੂੰ ਲੈ ਕੇ ਪਹੁੰਚ ਚੁੱਕੀ ਹੈ ਉਹਨਾਂ ਦੇ ਘਰ, ਉਹਨਾਂ ਦੀ ਰਿਹਾਇਸ਼ 'ਚ ਸੈਕਟਰ 71 ਔਰ ਪਾਰਥਿਵ ਦੇਹ ਇੱਥੇ ਜਿਹੜੀ ਹੈ ਰੱਖੀ ਜਾਏਗੀ, ਥੋੜ੍ਹੀ ਦੇਰ ਰੱਖੀ ਜਾਏਗੀ।
ਬੱਸ ਆ ਉਹ।
ਜਿਹੜੀ ਹੋਰ ਵੀ ਬਾਕੀ ਕਲਾਕਾਰ ਉਹਨਾਂ ਦੇ ਨਾਲ ਪਹੁੰਚੇ ਨੇ। ambulance ਪਹੁੰਚ ਚੁੱਕੀ ਹੈ ਉਹਨਾਂ ਦੀ ਰਿਹਾਇਸ਼ 'ਚ ਸੈਕਟਰ 71। ਬੜਾ ਹੀ ਗਮਗੀਨ ਮਾਹੌਲ ਹੈ, ਸਾਰਿਆਂ ਨੇ ਦੁਆਵਾਂ ਕੀਤੀਆਂ ਨੇ ਲੇਕਿਨ ਉਹ ਕਿਤੇ ਨਾ ਕਿਤੇ ਸਫਲ ਨਹੀਂ ਹੋਈ ਔਰ ਜ਼ਿੰਦਗੀ ਦੀ ਜੰਗ ਜਿਹੜੇ ਰਾਜਵੀਰ ਹਾਰ ਗਏ 35 ਸਾਲ ਦੀ ਉਮਰ 'ਚ, ਮਹਿਜ 35 ਸਾਲ ਦੀ ਉਮਰ 'ਚ ਹੀ ਰਾਜਵੀਰ ਇਸ ਦੁਨੀਆ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਤਾਂ ਇਹ ਬਹੁਤ ਹੀ ਇੱਕ ਗਮਗੀਨ ਤਸਵੀਰ ਕਹਿ ਲਓ ਜੇ ਅੱਜ ਦੀ ਆਪਾਂ ਗੱਲ ਕਰੀਏ ਕਿ ਹਰੇਕ ਦੇ ਅੱਖਾਂ 'ਚ ਹੰਝੂ ਹੈ, ਭਾਵੁਕ ਨੇ ਸਾਰੇ ਔਰ ਨਾਲ ਬਾਕੀ ਕਲਾਕਾਰ ਵੀ ਉਹਨਾਂ ਦੇ ਪਹੁੰਚੇ ਨੇ, ਚਾਹੇ ਮਨਕੀਰਤ ਔਲਖ ਹੋਏ, ਪਿੰਕੀ ਧਾਲੀਵਾਲ ਹੋਏ, ਉਹ ਵੀ ਸਾਰੇ ਇੱਥੇ ਪਹੁੰਚੇ ਨੇ। ਔਰ ਹੋਰ ਜਿਹੜੇ ਕਲਾਕਾਰ ਨੇ, ਉਹ ਮਨਕੀਰਤ ਔਲਖ, ਉਹ ਵੀ ਪਹੁੰਚੇ ਨੇ ਤੇ ਮਨਕੀਰਤ ਔਲਖ ਤੁਸੀਂ ਦੇਖੋ ਕਿ ਨਾਲ ਪਹੁੰਚੇ ਨੇ ਉਹਨਾਂ ਦੇ ਇਸ ਟਾਈਮ ਪਿੱਛੇ ਲੈ ਕੇ। ਤਾਂ ਬਹੁਤ ਹੀ ਗਮਗੀਨ ਮਾਹੌਲ ਹੈ ਇਸ ਸਮੇਂ, ਸਾਰੇ ਭਾਵੁਕ ਨੇ ਇਸ ਸਮੇਂ, ਕਿਉਂਕਿ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਉਮਰ 'ਚ rajvir jawanda ਦੁਨੀਆ ਵਿੱਚ ਨਹੀਂ ਰਹਿਣਗੇ। ਤਾਂ ਬਹੁਤ ਹੀ ਗਮਗੀਨ ਮਾਹੌਲ ਹੈ ਅੱਜ। ਸਾਰਿਆਂ ਦੀ ਦੁਆਵਾਂ, ਸਾਰਿਆਂ ਦੇ ਔਰ ਅੱਖਾਂ ਭਾਵੁਕ ਨੇ। ਮਨਕੀਰਤ ਅੱਖ ਹੰਝਰੂ ਬਾਹਰ ਆ ਰਹੇ ਨੇ। ਇੱਕ ਸਾਥੀ ਕਲਾਕਾਰ ਦਾ, ਇੱਕ ਭਰਾ ਵਾਂਗੂ ਦਾ ਜਾਣਾ, ਉਹ ਦਿਲ 'ਚ ਜਿਹੜਾ ਹੈਗਾ ਉਹ ਚੁੱਭਦੀਆਂ ਨੇ। ਤਾਂ ambulance ਜਿਹੜੀ ਹੈਗੀ, ਤੁਸੀਂ ਤਸਵੀਰ ਦੇਖੋ ਤਾਂ ਉਹ ਦੇਖੋ ਕਿ ਇਸ ਸਮੇਂ ਤਸਵੀਰ ਹੈ ਕਿ ambulance ਤੇ ਪਾਰਥਿਵ ਦੇਹ ਜਿਹੜੀ ਹੈਗੀ ਹੈ ਉਹ ਇੱਥੇ ਅੰਦਰ ਜਿਹੜੀ ਹੈਗੀ ਹੈ, ਉਹ ਇੱਥੇ ਪਾਰਥਿਵ ਦੇਹ ਆ ਚੁੱਕੀ ਹੈ। ਮਨਕੀਰਤ ਔਲਖ ਹੋਣੀ ਪਹੁੰਚੇ ਨੇ, ਹੋਰ ਕਲਾਕਾਰ ਅੰਦਰ ਮੌਜੂਦ ਨੇ। ਤਾਂ ਪਾਰਥਿਵ ਦੇਹ ਦਾ ਜਿਹੜਾ, ਕਿਉਂਕਿ ambulance ਬਿਲਕੁਲ ਘਰ ਦੇ ਅੰਦਰ ਹੈ ਜਿਹੜੀ ਹੈ, ਇਸ ਕਰਕੇ ਦੇਹ ਸਿੱਧੀ ਘਰ ਦੇ ਪਾਰਥਿਵ ਦੇਹ ਜਿਹੜੀ ਹੈਗੀ ਹੈ ਉਹ ਅੰਦਰ ਹੀ ਉਤਾਰੀ ਗਈ ਹੈ। ਤਾਂ ਇਹ ਬੜੀ ਹੀ ਭਾਵੁਕ ਇੱਕ ਤਸਵੀਰ, ਗਮਗੀਨ ਤਸਵੀਰ ਆਪਣੇ ਆਪ ਵਿੱਚ ਕਿ ਇੱਕ ਉਸ ਕਲਾਕਾਰ ਲਈ ਦੁਆਵਾਂ ਦਾ ਦੌਰ ਲਗਾਤਾਰ ਚੱਲਿਆ। 11 ਦਿਨ ਦੀ ਜੰਗ ਸੀਗੀ ਜ਼ਿੰਦਗੀ ਦੀ, ਉਹ ਰਾਜਵੀਰ ਹਾਰ ਗਿਆ। 35 ਸਾਲ ਦਾ ਉਹ ਨੌਜਵਾਨ ਜਿਹਨੇ ਕੁਝ ਪਿਛਲੇ 8-9 ਸਾਲਾਂ ਦੇ ਅੰਦਰ ਅੰਦਰ ਇੱਕ ਆਪਣੀ ਗਾਇਕੀ ਦੇ ਦਮ ਤੇ ਪੰਜਾਬ 'ਚ ਪਛਾਣ ਬਣਾਈ। ਬਾਈਕਿੰਗ ਦਾ ਸ਼ੌਕ ਸੀਗਾ, ਐਡਵੈਂਚਰ ਦਾ ਬੜਾ ਸ਼ੌਕ ਸੀਗਾ, ਚਾਹੇ ਉਹ ਡਾਈਵਿੰਗ ਹੋਏ, ਬਾਈਕਿੰਗ ਹੋਏ, ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ, ਇੱਕ ਵਧੀਆ ਤਰੀਕੇ ਨਾਲ ਆਪਣੇ ਸ਼ੌਕ ਪੂਰੇ ਕਰਨੇ, ਇੱਕ ਗਾਇਕੀ ਕਰਨੀ। ਤਾਂ ਅੱਜ ਉਹ ਕਲਾਕਾਰ ਦੀ ਇੱਕ ਜਿਹੜਾ ਜ਼ਿੰਦਗੀ ਦਾ ਪੜਾਅ ਹੈ ਉਹ ਥੰਮ ਗਿਆ ਅੱਜ। 10:55 ਦੇ rajvir jawanda ਨੇ ਆਖਰੀ ਜਿਹੜੀ ਸਾਹ ਹੈ ਉਹ ਲਿੱਤੀ ਹੈ ਤੇ ਇਸ ਸਮੇਂ ਉਹਨਾਂ ਦੀ ਪਾਰਥਿਵ ਦੇਹ ਉਹ ਘਰ, ਉਹਨਾਂ ਦੇ 71 ਜਿਹੜਾ ਘਰ ਹੈ ਉੱਥੇ ਪਹੁੰਚੀ ਹੈ ਔਰ ਅੰਦਰ ਪਰਿਵਾਰ, ਉਹਨਾਂ ਦੇ ਜਾਣਕਾਰ, ਸਾਥੀ ਕਲਾਕਾਰ ਗਮਗੀਨ ਨੇ ਇਸ ਸਮੇਂ, ਪੂਰਾ ਭਾਵੁਕ। ਇੱਥੇ ਹਰੇਕ ਦੀ ਅੱਖ ਨਮ ਹੋਈ ਪਈ ਹੈ। ਮਨਕੀਰਤ ਔਲਖ ਨੂੰ ਦੇਖਿਆ ਕਿ ਕਿਵੇਂ ਅੱਖਾਂ ਨਮ ਸੀਗੀਆਂ, ਥੋੜਾ ਦਿਨ ਉਹਨਾਂ ਦੀ ਵੀ ਸਿਹਤ ਖਰਾਬ ਸੀਗੀ, ਲੇਕਿਨ ਉਹ ਫਿਰ ਵੀ ਪਹੁੰਚੇ। ਹੋਰ ਬਾਕੀ ਕਲਾਕਾਰ ਇੱਥੇ ਤੁਸੀਂ ਦੇਖੋ ਕਿ ਬਾਹਰ ਜਿਹੜਾ ਨਾਲ ਘਰ ਦੇ ਨਾਲ ਗਾਰਡਨ ਹੈ, ਉੱਥੇ ਬਾਕੀ ਕਲਾਕਾਰ ਵੀ ਬੈਠੇ ਨੇ। ਤਾਂ ਬਹੁਤ ਇੱਕ ਦੁਆਵਾਂ ਦਾ ਦੌਰ ਚੱਲਿਆ। ਮੈਂ ਬਾਰ-ਬਾਰ ਇਸ ਕਰਕੇ ਕਹਿ ਰਿਹਾ ਕਿ ਦਵਾ ਤੇ ਦੁਆ ਨਾਲ ਨਾਲ ਸੀਗੇ। ਤੁਸੀਂ ਦੇਖੋ ਕਿ ਇਸ ਸਮੇਂ ਕਿਵੇਂ ਸਭ ਦੀ ਅੱਖਾਂ ਗਮਗੀਨ ਨੇ। ਜਸਵੀਰ ਜੱਸੀ ਹੋਣੀ ਖੜੇ ਨੇ, ਸਚਿਨ ਆਹੂਜਾ ਮਿਊਜ਼ਿਕ ਡਾਇਰੈਕਟਰ ਨੇ, ਹੋਰ ਵੀ ਕਈ ਕਲਾਕਾਰ ਇੱਥੇ ਖੜੇ ਨੇ। ਤਾਂ ਜਦ ਪਾਰਥਿਵ ਦੇਹ ਕਿਉਂਕਿ ਆ ਚੁੱਕੀ ਹੈ ਤਾਂ ਸਾਰਿਆਂ ਦੀ ਅੱਖਾਂ ਨਮ ਹੈ।